ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਹਾਂ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਆਈ ਸੀ ਇੱਧਰ ਨਵੇਂ ਘਰੇ ਜਿੱਧਰ ਕੰਮ ਚੱਲਦਾ, ਤੇ ਮੇਰੀ ਅੱਜ ਛੁੱਟੀ ਸੀ ਤੇ ਅੱਜ ਇੱਧਰ ਆਉਣਾ ਸੀਗਾ ਗੈਸ ਵਾਲਿਆਂ ਨੇ, ਤੇ ਗਿਆਰਾਂ ਦਾ ਟਾਈਮ ਸੀਗਾ, ਹਜੇ ਤੱਕ ਆਏ ਨਹੀਂ। ਮੈਂ ਕਿਹਾ ਚਲੋ ਓਨਾ ਚਿਰ ਆਪਾਂ ਵੀਡੀਓ ਰਿਕਾਰਡਿੰਗ ਕਰਦੇ, ਨਾਲੇ ਤੁਹਾਡੇ ਕਮੈਂਟਾਂ ਦਾ ਜਵਾਬ ਦਿੰਦੇ। ਇੱਕ ਮੇਨ ਕਮੈਂਟ ਕਾਫੀ ਆ ਰਿਹਾ ਸੀਗਾ, ਮੈਂ ਕਿਹਾ ਨਾਲੇ ਉਹਦਾ ਆਨਸਰ ਦਿੰਦੇ ਹਾਂ। ਤੇ ਇਹ ਅੱਜ ਹੈ ਨਹੀਂ ਗੇ, ਇੱਧਰ ਗਏ ਹੋਏ ਆ, ਕੰਮ ਸੀਗਾ ਅੱਜ ਇਹਨਾਂ ਨੂੰ ਤੇ ਉੱਧਰ ਗਏ ਆ। ਮੈਂ ਹੀ ਸੀਗੀ ਘਰੇ ਅੱਜ ਤੇ ਫਿਰ ਮੈਂ ਇੱਧਰ ਆਉਣਾ ਸੀਗਾ ਗੈਸ ਵਾਲਿਆਂ ਨੂੰ ਕਰਕੇ। ਤੇ ਉੱਧਰ ਹੁਣ ਤਾਂ ਗੋਰਾ ਵੀ ਆ ਤੇ ਨਾਲ ਬੰਟੀ ਆ, ਤੇ ਇੱਥੇ ਘਰੇ ਹੀ ਸੀਗੇ ਅੱਜ ਤੇ ਗਏ ਨਹੀਂਗੇ ਕੰਮ ਤੇ, ਇਹਨਾਂ ਨੇ ਸ਼ਾਮ ਨੂੰ ਜਾਣਾ ਵਾ। ਤੇ ਫਿਰ ਇਹ ਵੀ ਇੱਧਰ ਆ ਗਏ ਸੀਗੇ ਕਿਉਂਕਿ ਮਿਸਤਰੀ ਲੱਗੇ। ਤੇ ਹੁਣ ਬਸ ਅਸੀਂ ਉੱਪਰ ਬੈਠੇ ਸੀਗੇ, ਧੁੱਪ ਸੇਕਦੇ ਸੀ, ਤੇ ਮੈਂ ਕਿਹਾ ਨਾਲ ਚਲੋ ਤੁਹਾਡੇ ਕਮੈਂਟਾਂ ਦਾ ਆਪਾਂ ਜਵਾਬ ਦਿੰਦੇ ਹਾਂ। ਠੰਡ ਬਹੁਤ ਆ ਅੱਜ, ਹਵਾ 'ਚ ਵੈਸੇ ਧੁੱਪ ਆ ਤੇ ਨਾਲੋਂ ਹਵਾ ਬਹੁਤ ਚੱਲਦੀ ਆ। ਤੇ ਹਾਂਜੀ, ਚਲੋ ਆਪਾਂ ਮੇਨ ਕਮੈਂਟ ਆ ਜਿਹੜੇ ਵੀਰਾਂ ਦੇ ਸਲਿੱਪਾਂ ਵਾਲੇ ਹਨਾ, ਵੀ ਸਲਿੱਪਾਂ ਨਹੀਂ ਮਿਲੀਆਂ ਹਜੇ ਤੱਕ। ਬਈ ਆਪਾਂ ਵੈਸੇ ਤਾਂ ਸਲਿੱਪਾਂ ਮਿਲ ਜਾਣੀਆਂ ਚਾਹੀਦੀਆਂ ਨਾ, ਜੇ ਤੁਹਾਡੇ ਪੇਪਰ ਭਰੇ ਆ, ਕਲਿੱਕ ਹੋਏ ਆ, ਤੇ ਵੀ ਇੰਨਾ ਟਾਈਮ ਨਹੀਂ ਲੱਗਣਾ ਚਾਹੀਦਾ ਸਲਿੱਪਾਂ 'ਚ, ਕਿਉਂਕਿ ਹੁਣ ਸਾਲ ਵਾਲਿਆਂ ਨੂੰ ਤਾਂ ਮਹੀਨਾ ਹੀ ਹੋਣ ਵਾਲਾ ਵਾ, ਪੰਜ ਤਰੀਕ ਨੂੰ ਮਹੀਨਾ ਹੋ ਜਾਣਾ ਵਾ, ਤੇ ਵੀ ਮਿਲ ਜਾਣੀਆਂ ਚਾਹੀਦੀਆਂ। ਵੀ ਤੁਸੀਂ ਹੁਣ ਜ਼ੋਰ ਪਾ ਕੇ ਕਹਿ ਸਕਦੇ ਆ ਵੀ ਜੇ ਕਿਸੇ ਰਿਸ਼ਤੇਦਾਰ ਨੇ, ਵਕੀਲ ਨੇ, ਰਿਸ਼ਤੇਦਾਰ ਨੇ ਜਾਂ ਕਿਸੇ ਏਜੰਟ ਤੋਂ ਤੁਸੀਂ ਭਰਾਏ ਆ ਵਕੀਲ ਰਾਹੀਂ, ਤੇ ਤੁਸੀਂ ਜ਼ੋਰ ਪਾ ਕੇ ਉਹਨਾਂ ਨੂੰ ਸਲਿੱਪਾਂ ਨੂੰ ਹੁਣ ਕਹਿ ਸਕਦੇ ਹੋ, ਕਿਉਂਕਿ ਕਾਫੀ ਟਾਈਮ ਹੋ ਗਿਆ ਹੁਣ, ਵੀ ਜੇ ਸਾਡੇ ਪੇਪਰ ਭਰੇ ਆ ਤਾਂ ਸਾਨੂੰ ਸਲਿੱਪਾਂ ਦਿਓ। ਤੇ ਹਾਂਜੀ, ਬਾਕੀ ਜਿਹੜੇ ਉਹ ਵੀ ਆਪਾਂ ਤੁਹਾਡੇ ਕਮੈਂਟ ਦਾ ਜਵਾਬ ਦਿੱਤਾ ਸੀ, ਫਿਰ ਵੀਰ ਭੈਣਾਂ ਦੇ ਜਿਵੇਂ ਜਾਂ ਤਾਂ ਆਪਣੇ ਨਵੇਂ ਜੁੜਦੇ ਆ, ਫਿਰ ਉਹੀ ਕਮੈਂਟ ਆ ਰਹੇ ਆ ਵੀ ਇਹ ਨਿਕਲਣੇ ਕਦੋਂ ਸਟਾਰਟ ਹੋਣਗੇ, ਤੇ ਉਹ ਆਪਾਂ ਦੱਸਿਆ ਹੀ ਆ ਤੁਹਾਨੂੰ, ਹਰੇਕ ਵੀਡੀਓ 'ਚ ਦੱਸਦੇ ਆ ਵੀ ਨੌ ਮਹੀਨੇ ਵਾਲੇ ਤਾਂ ਵੀਹ ਕੁ ਦਿਨਾਂ ਤੋਂ ਬਾਅਦ ਨਿਕਲਣੇ ਸਟਾਰਟ ਹੋ ਜਾਂਦੇ ਆ, ਬਸ ਹੋ ਗਏ ਹੋਣਗੇ ਬਸ ਅੱਜ ਜਿਵੇਂ ਮੰਡੇ ਆ ਤੇ ਪਤਾ ਲੱਗ ਜੂਗਾ, ਤੇ ਇੱਕ ਅੱਧੇ ਦਿਨ ਤੱਕ ਨੂੰ ਲੇ ਆਫ 'ਤੇ ਆਉਣੇ ਸ਼ੁਰੂ ਹੋ ਜਾਣਗੇ, ਆਪਾਂ ਉਵੇਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਾਲ ਵਾਲਿਆਂ ਦਾ ਸੱਠ ਦਿਨ ਦਾ ਟਾਈਮ ਹੁੰਦਾ ਵੀ ਹਜੇ ਉਹਨੂੰ ਟਾਈਮ ਲੱਗੂਗਾ, ਪਰ ਪਿਛਲੇ ਸਾਲ ਉਹ ਵੀ ਇਹ ਬਸ ਨੌ ਮਹੀਨੇ ਵਾਲਿਆਂ ਤੋਂ ਨੌ ਦਸ ਦਿਨ ਬਾਅਦ ਹੀ ਨਿਕਲਣੇ ਸਟਾਰਟ ਹੋ ਗਏ ਸੀਗੇ, ਤੇ ਡੋਮੈਸਟਿਕ ਪੇਪਰ ਵੀ ਇੱਦਾਂ ਹੀ ਹੁੰਦੇ ਆ। ਤੇ ਹਾਂਜੀ, ਮੇਨ ਜਿਹੜਾ ਕਮੈਂਟ ਸੀਗਾ ਆਪਣੇ ਦੋ ਤਿੰਨ ਵੀਰਾਂ ਦਾ ਆਇਆ, ਇੱਕ ਦਾ ਆਇਆ ਸੀ, ਆਪਾਂ ਉਹਨੂੰ ਰਿਪਲਾਈ ਇਹਨਾਂ ਨੇ ਕੀਤਾ ਸੀਗਾ, ਤੇ ਵੀ ਫਿਰ ਉਹਨਾਂ ਉਹਦੀ ਹੋ ਵੀ ਗਈ ਸੀਗੀ ਵੀ ਪਰਫਾਤੂਰੇ 'ਚ, ਮਤਲਬ ਉਹਦੀ ਕਿੱਟ ਜਮ੍ਹਾਂ ਹੋ ਗਈ ਸੀ, ਫਿੰਗਰਾਂ ਦੀ ਡੇਟ ਵੀ ਮਿਲ ਗਈ ਸੀ। ਹੁਣ ਵੀਰ ਦਾ ਕਮੈਂਟ ਆਇਆ ਸੀ ਇੱਕ ਦਾ ਵੀ ਜਦੋਂ ਪਰਫਾਤੂਰੇ ਆਪਾਂ ਜਾਂਦੇ ਹਾਂ ਸਾਲ ਵਾਲੇ ਪੇਪਰ ਜਮ੍ਹਾਂ ਕਰਾਉਣ, ਤੇ ਵੀ ਜੇ ਕੋਈ ਪੇਪਰ ਘੱਟ ਹੁੰਦਾ ਵਾ ਤੇ ਆਪਾਂ ਨੂੰ ਡਿਪੋਰਟ ਤਾਂ ਨਹੀਂ ਕਰਦੇ ਕਿ? ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਡਿਪੋਰਟ ਨਹੀਂ ਕਰਦੇ ਗੇ। ਵੈਸੇ ਤਾਂ Italy ਸਰਕਾਰ ਆ ਜਿਹੜੀ ਬਹੁਤ ਘੱਟ ਡਿਪੋਰਟ ਕਰਦੀ ਆ, ਕੋਈ ਮੇਨ ਹੀ ਕਾਰਨ ਹੁੰਦਾ ਜ਼ਿਆਦਾ ਹੈ ਨਾ, ਫੇਰ ਕਰਦੀ ਆ, ਤੇ ਵੈਸੇ ਨਹੀਂ ਆ ਤੱਕ ਆਪਾਂ ਸੁਣਿਆ ਡਿਪੋਰਟ ਨਹੀਂ ਕਰਦੇ ਗੇ। ਤੇ ਵੈਸੇ ਇਹ ਜਿਹੀ ਤਾਂ ਕੋਈ ਪੇਪਰ ਘਾਟ ਵਾਧ ਵਾਲੀ ਗੱਲ 'ਚ ਤਾਂ ਡਿਪੋਰਟ ਕਰਨ ਵਾਲੀ ਗੱਲ ਹੀ ਨਹੀਂ ਗੀ, ਤੁਸੀਂ ਟੈਨਸ਼ਨ ਨਾ ਲਓ। ਕਈ ਵੀਰਾਂ ਦੇ ਕਮੈਂਟ ਆਉਂਦੇ ਜੀ ਰਿਵੋਕਾ ਲੱਗ ਜੂਗਾ, ਇੱਦਾਂ ਹੋ ਜੂਗਾ ਵੀ ਸਾਡੇ ਜੇ ਪੇਪਰ ਘੱਟ ਹੋਏ। ਤੇ ਇੱਕ ਵੀਰ ਦਾ ਅੱਗੇ ਵੀ ਕਮੈਂਟ ਆਇਆ ਸੀਗਾ ਤੇ ਵੀ ਉਹਨਾਂ ਨੂੰ ਮੋੜਤਾ ਸੀਗਾ ਪਰਫਾਤੂਰੇ ਤੋਂ, ਉਹਨਾਂ ਦਾ ਪੇਪਰ ਘੱਟ ਸੀਗਾ, ਤੇ ਫਿਰ ਉਹ ਵੀਰ ਬਹੁਤ ਟੈਨਸ਼ਨ ਲੈਂਦਾ ਸੀਗਾ ਵੀ ਮੈਨੂੰ ਵੀ ਵੀ ਜਾਂ ਮੈਨੂੰ ਰਵੋਕਾ ਲੱਗ ਗਿਆ ਜਾਂ ਮੈਨੂੰ ਵੀ ਡਿਪੋਰਟ ਕਰਤਾ। ਅਤੇ ਇਹਨਾਂ ਨੇ ਦੱਸਿਆ ਸੀ ਵੀ ਨਹੀਂ, ਇੱਦਾਂ ਦਾ ਕੁਛ ਨਹੀਂ ਹੁੰਦਾ। ਫਿਰ ਉਹ ਵੀਰ ਨੇ ਜਿੱਦਣ ਉਹਦੀ ਕਿੱਟ ਜਮ੍ਹਾਂ ਹੋ ਗਈ, ਫਿੰਗਰਾਂ ਦੀ ਡੇਟ ਮਿਲ ਗਈ, ਫਿਰ ਦੱਸਿਆ ਸੀ ਕਮੈਂਟ ਕਰਕੇ ਵੀ ਭਾਅ ਜੀ ਮੇਰੀ ਕਿੱਟ ਜਮ੍ਹਾਂ ਹੋ ਗਈ ਆ ਅਤੇ ਮੈਨੂੰ ਫਿੰਗਰਾਂ ਦੀ ਡੇਟ ਮਿਲ ਗਈ। ਉਹ ਤੁਹਾਨੂੰ ਅੱਗੇ ਮਤਲਬ ਕੇਰਾਂ ਜੇ ਤੁਹਾਡੇ ਕੋਲ ਪੇਪਰ ਘੱਟ ਆ, ਉਦੋਂ ਤਾਂ ਵੈਸੇ ਤੁਹਾਨੂੰ ਵਾਪਸ ਮੋੜ ਦੇਣਗੇ ਹੈ ਨਾ, ਅਤੇ ਵੀ ਇਹ ਪੇਪਰ ਤੁਹਾਡਾ ਘੱਟ ਆ। ਉਸ ਤੋਂ ਬਾਅਦ ਤੁਹਾਨੂੰ ਫਿਰ ਦੂਹਰੀ ਵਾਰ ਜਿਹੜੀ ਅਪੁਆਇੰਟਮੈਂਟ ਚੁੱਕਣੀ ਪਊਗੀ ਆਪਦੇ ਵਕੀਲ ਨੂੰ ਕਹਿ ਕੇ ਜਾਂ ਆਪ ਜਾ ਕੇ, ਅਤੇ ਫਿਰ ਉਹਦੇ 'ਤੇ ਤੁਸੀਂ ਫਿਰ ਦੂਹਰੀ ਵਾਰ ਆਪਦਾ ਉਹ ਪੇਪਰ ਜਿਹੜਾ ਘੱਟ ਆ ਅਤੇ ਉਹ ਪੂਰਾ ਕਰਕੇ ਤੁਸੀਂ ਜਾ ਸਕਦੇ ਹੋ, ਅਤੇ ਫਿਰ ਤੁਹਾਡੀ ਜਿਹੜੀ ਕਿੱਟ ਆ ਉਹ ਜਮ੍ਹਾਂ ਹੋ ਜਾਊਗੀ। ਅਤੇ ਵੈਸੇ ਤਾਂ ਮੇਨ ਪੇਪਰ ਤਾਂ ਜ਼ਿਆਦਾ ਜਿੱਥੋਂ ਤੱਕ ਆ ਵੀ ਜਿਵੇਂ ਹੁਣ ਇੱਥੇ ਇਹ ਮੰਗਦੇ ਹੁੰਦੇ ਆ, ਮੈਂ ਕੀ ਕਹਿੰਦਾ ਗੁਰ ਪੁੱਛਿਆ ਤਾਂ ਕੁਛ ਲੈਣਾ ਤਾਂ। ਅਤੇ ਮੇਨ ਪੇਪਰ ਤਾਂ ਜਿਹੜਾ ਇਹੀ ਇਹ ਪੁੱਛਦੇ ਮੰਗਦੇ ਹੁੰਦੇ ਆ ਵੀ ਜਿਵੇਂ ਕਿ ਇੱਥੇ ਆ ਕਹਿ ਦਿੰਦੇ ਆ ਨਾ ਵੀ ਆਪਾਂ ਨੂੰ ਬੰਦਾ ਨਹੀਂ ਮਿਲਿਆ ਗਾ ਹੈ ਨਾ, ਏਜੰਸੀਆਂ 'ਚ ਜਿਵੇਂ ਬੰਦੇ ਆ ਨਾ ਵੀ ਆ ਬੰਦਾ ਨਹੀਂ ਮਿਲਿਆ ਹੈ ਨਾ ਆਪਾਂ ਨੂੰ, ਅਤੇ ਵੀ ਉਹ ਇਹਨਾਂ ਨੇ ਪੇਪਰ ਨਾਲ ਲਾਉਣਾ ਹੁੰਦਾ। ਮੇਨ ਤਾਂ ਇੱਕ ਦੋ ਵੀਰਾਂ ਨਾਲ ਇਹ ਇੱਦਾਂ ਦੀ ਪ੍ਰੋਬਲਮ ਹੀ ਆਈ ਆ, ਅਤੇ ਵੀ ਉਹ ਇਹੀ ਮੰਗਦੇ ਵੀ ਮਤਲਬ ਉਹ ਪੇਪਰ ਨਹੀਂ ਲਾਇਆ ਹੁੰਦਾ ਜਿਹਦੇ 'ਤੇ ਹੁੰਦਾ ਵੀ ਸਾਨੂੰ ਇੱਥੋਂ ਬੰਦਾ ਨਹੀਂ ਮਿਲਿਆ, ਤਾਂ ਕਰਕੇ ਅਸੀਂ ਇੰਡੀਆ ਤੋਂ ਜਾਂ ਪਾਕਿਸਤਾਨ ਤੋਂ ਜਿੱਥੋਂ ਵੀ ਵੀਰ ਆਏ ਆ ਅਤੇ ਵੀ ਉਹ ਬੰਦੇ ਵੀ ਉੱਥੋਂ ਅਸੀਂ ਮੰਗਵਾਇਆ ਵਾ, ਅਤੇ ਵੀ ਉਹ ਪੇਪਰ ਵੀ ਨਾਲ ਲੱਗਾ ਹੋਣਾ ਚਾਹੀਦਾ। ਬਾਕੀ ਤਾਂ ਸਾਰੇ ਲੱਗੇ ਹੁੰਦੇ ਆ ਹੈ ਨਾ, ਅਤੇ ਜੇ ਉਹ ਪੇਪਰ ਵੀ ਤੁਹਾਡਾ ਨਾਲ ਲੱਗਾ ਅਤੇ ਬਾਕੀ ਤੁਹਾਨੂੰ perfature ਜਾ ਕੇ ਵੀ ਪਤਾ ਲੱਗ ਹੀ ਜਾਊਗਾ ਕਿਹੜੇ ਪੇਪਰ ਦੀ ਬਾਅਦ ਘੱਟ ਕਿਹੜਾ ਮੰਗਿਆ, ਉਹ ਤੁਸੀਂ ਪੂਰਾ ਕਰਕੇ ਦੂਜੀ ਵਾਰ ਅਪੁਆਇੰਟਮੈਂਟ ਚੁੱਕ ਕੇ ਤੁਸੀਂ ਜਾ ਸਕਦੇ ਆ, ਅਤੇ ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਠੀਕ ਆ ਜੀ, ਅੱਜ ਦੀ ਆਪਣੀ ਏਡੀ ਵੀਡੀਓ ਇੰਨੀ ਹੋਈ ਆ। ਮੈਨੂੰ ਲੱਗਦਾ ਸ਼ਾਇਦ ਉਹ ਥੱਲੇ ਗੈਸ ਵਾਲੇ ਆ ਗਏ ਆ, ਅਤੇ ਵੀ ਹੁਣ ਜਾ ਕੇ ਗੈਸ ਦੀ ਕਰਾਉਂਦੇ ਆਪਾਂ ਚਾਲੂ ਗੈਸ ਨਵੇਂ ਘਰੇ ਇੱਧਰ ਚਾਲੂ ਕਰਾਉਣੀ ਸੀ। ਅਤੇ ਮਿਲਾਂਗੇ ਜੀ ਆਪਾਂ ਅਗਲੀ ਵੀਡੀਓ 'ਚ। ਹੁਣ ਦਿਓ ਅੱਗੇ ਅਗਾਂਹ ਸੀ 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 ਓਕੇ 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 ਜੀ, ਮਿਲਦੇ ਹਾਂ ਫਿਰ, ਬਾਏ ਬਾਏ। ਹਾਂ ਹਾਂ ਪੈਪ ਲਾਉਣਗੇ ਨਾ। ਸਮਾਂ ਆ ਗਏ ਗੈਸ ਵਾਲੇ, ਇੱਥੇ ਥੱਲੇ ਕਰਦੇ ਨੇ ਫਿਟਿੰਗ ਇਹਨਾਂ ਨੇ ਅੱਜ ਗੈਸ ਦੀ। ਆ ਗਿਆ ਕੌਣ? ਸ਼ਾਨੋ ਆ ਗਿਆ, ਸ਼ਾਨੋ ਵੀ ਆ ਗਿਆ। ਹਵਾ ਬਹੁਤ ਆ ਉੱਪਰ। ਲੱਗੇ ਪਏ ਗੈਸ ਵਾਲੇ ਉੱਪਰ। ਹਾਂਜੀ, ਉਹਨੇ ਲੈ ਕੇ ਆਏ ਆ ਕੱਫੇ ਗੋਰਾ ਤੇ ਸ਼ਾਨ। ਦੋਨਾਂ ਨੇ ਐਨਕਾਂ ਲਾਈਆਂ ਕਿਉਂਕਿ ਖਾਇਆ ਨੂੰ ਸਾਨੂੰ ਟਾਈਮ ਹੋ ਗਿਆ ਸੀ, ਹੁਣ ਭੁੱਖ ਲੱਗੀ ਆ ਤੇ ਹੁਣ ਅਸੀਂ ਲੱਗੇ ਆ ਕੱਫੇ ਪੀਣ। ਬੋਲੋ ਬਸ। ਹੈਲੋ, ਇਹ ਬਹਿ ਕੇ ਖਾ ਲੈ।
ਟੇਸਟੀ ਹੈ ਮੰਮੀ ਜੀ।
ਹੂੰ ਹੂੰ ਬਹੁਤ ਟੇਸਟੀ। ਭੁੱਖ ਲੱਗੀ ਸੀਗੀ, ਇੱਕ ਵੱਜਣ ਵਾਲਾ ਤੇ ਬਿਨਾਂ ਰੋਟੀ ਖਾਧੇ ਤੇ ਮੇਰਾ ਭੱਜਿਆ ਹੀ। ਤੇ ਮਾਮਾ ਕਹਿੰਦਾ ਆਉਣ ਵਾਲੇ ਆ ਗੈਸ ਵਾਲੇ।
ਹੂੰ। Okay okay.
ਹਮ, ਤੁਸੀਂ ਖਾਇਆ ਸੀ ਰੋਟੀ?
ਹਾਂਜੀ ਹਾਂਜੀ, ਰੋਟੀ ਖਾਇਆ ਸੀ ਆਪਾਂ।
ਹਮ, ਫਿਰ ਬਣਾਇਆ ਸੀ?
ਅੱਜ ਗੋਭੀ ਦੇ ਪਰੌਂਠੇ ਬਣਾਏ ਸੀ। ਹਾਂਜੀ, ਦਹੀਂ ਤੇ ਲਾਲ ਗੋਭੀ ਦੇ ਪਰੌਂਠੇ ਖਾ ਕੇ ਆਏ ਆ।
ਹਮ।
ਤੇ ਮਾਮੇ ਨੇ ਤਾਂ ਮੈਂ ਬਣਾਤੀ ਸੀ, ਸੁਬਾਹ ਖਾ ਕੇ ਗਏ ਆ।
ਓਕੇ।
ਅੰਦਰ ਆ ਗਏ ਹੁਣੇ, ਸ਼ਾਇਦ ਉੱਪਰ ਹੀ ਆਉਣ। ਆਹ ਗੈਸ ਵਾਲੇ ਆ ਗਏ, ਕੀ ਲੈਣ ਗਏ ਉਹ, ਹਜੇ ਤੱਕ ਆਏ
ਅੱਗੇ।
ਇਹ ਮਾਰੀਓ ਦੀ ਹੈ ਇੱਥੇ। ਦੇਖਾਂ ਤੇਰਾ ਮਾਮਾ। ਕੁਰਸੀ ਆਪਾਂ ਫੇਰ ਲੈ ਚੱਲਾਂਗੇ, ਉਹ ਲਿਜਾਣੀ ਪੈਣੀ ਆ ਥੱਲੇ, ਕਿਉਂਕਿ ਨਹੀਂ ਉਹ ਫਿਰ ਠਹਿਰ ਕੇ ਲੈ ਜਾਂਦੇ। ਹਜੇ ਤੇਰਾ ਮਾਮਾ ਕੀ ਪਤਾ ਜੇ ਇੱਥੇ ਕਿਉਂ ਤੇਲ ਪੈ ਜੂਗੀ, ਉਹ ਕੱਪੜੇ ਵਾਲੀ ਖਰਾਬ ਹੋ ਜੂਗੀ। ਵੇਖਦੇ ਤੇਰੇ ਮਾਮੇ ਨੇ ਵੀ ਜੇ ਆਉਣਾ ਹੋਇਆ ਤਾਂ ਉੱਪਰ।
ਇੱਕ ਮਿੰਟ ਫੋਨ ਕਰ ਦਿਓ।
ਆ ਗਏ, ਪਾਲਟੀ ਆ ਗਈ।
ਇਗਨੋਰ ਕਰਤਾ ਮੈਂ।
ਉਹ ਵੀਡੀਓ ਨੂੰ ਇਗਨੋਰ ਕਰ, ਉਹ ਵੀਡੀਓ ਨੂੰ ਇਗਨੋਰ ਕਰਦੇ ਆ ਮੈਨੂੰ ਨਹੀਂ।
Quelli della cucina non avevano fatto il impianto.
ਚਾਓ।
Vabbè, adesso non spiego.
ਸਾਨੂੰ ਕਹਿੰਦਾ ਤੁਹਾਨੂੰ ਇਗਨੋਰ ਕੀਤਾ।
Quelli della cucina non ci avevano attaccato l'impianto del gas.
ਮੈਂ ਤੁਹਾਨੂੰ ਬੁਲਾਇਆ, ਤੁਹਾਨੂੰ ਸੁਣਿਆ ਨੀ। ਸਾਨੂੰ ਕਹਿੰਦਾ ਤੁਹਾਨੂੰ ignore ਕੀਤਾ ਉਹਨਾਂ ਨੇ।
Avevano lasciato, avevano lasciato l'attacco del gas incluso con un mobiletto.
Eh.
Abbiamo dovuto tagliare un pezzettino di legno per attaccare il gas.
video ਫੇਰ ਕੀ
Il gas è stato attaccato, funziona tutto. Cioè, l'ho collegato qui dietro. Ok? Gas aperto, è venuto quello, ha fatto il allacciamento gas, tutto a posto.
Non funziona?
Sì, adesso dobbiamo solamente pressurizzare l'impianto così far funzionare lì termosifone.
Vabbè.
ਲੈ ਗੋਰੇ ਆਪਾਂ ਸਾਰੇ ਵੇਖ।
Vedi?
No, non deve rimanere così, eh. Guarda. No, chiama.
ਨੋ ਬੈਨੇ ਸੀ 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 ਕਪੀਤੋ ਕਪੀਤੋ ਕਪੀਤੋ।
Non bene. Chiama, chiama quella cucina, chiama. Guarda.
ਹੂੰ, ਕਿਉਂ ਜਦੋਂ ਆਹ ਖੜਕਾ ਹੁੰਦਾ ਨਾ, ਕਹਿੰਦੇ ਵਧੀਆ ਨਹੀਂ।
Vieni.
ਹੂੰ
Ah, è fatta, ma dai, questa è nuova ancora. Forse quando schiacci, sì, capito? Però se rimane così, guarda, non buono.
ਹੂੰ।
Pure questo.
Eh, guarda.
ਕੱਲ ਨੂੰ ਫਿਰ ਬਣਾ ਲਈਏ ਪ੍ਰਸ਼ਾਦ,
Guarda. No, questo è, guarda così, guarda così deve stare.
ਹਨਾ?
Sì.
Questi, guarda comunque questo, guarda, guarda questo qua.
ਜਾਣਾ ਅੱਜ ਸ਼ਾਮ ਨੂੰ ਕੰਮ ਤੇ।
ਹਾਂਜੀ।
No.
Perché non è messo.
Non è messa. Guarda. Non hanno lasciato spazio.
Mm.
Guarda.
Sì.
Mentre questa va bene, guarda, questa è uguale a questa, guarda.
Questa no.
Questa una, due e tre e forti.
ਹੂੰ।
Tu chiami quelli della cucina e dici vieni che sistema.
Sì, sì.
ਟੂਟੀ ਵੀ ਲੱਗ ਗਈ ਹੈ ਨਾ?
Acqua va bene.
ਸੀ ਸੀ।
Acqua ha fatto tutto bene, guarda. Eh.
Bene. ਹਾਂ ਸੀ।
ਬੋਲਣੇ ਆ ਗਰਮ ਠੰਡੇ ਵਾਲੇ ਨਾ ਦੋਨੇ caldo ਫਿਰ।
Acqua calda.
ਹਾਂ, ok।
Poi adesso devi vedere, o freddo, caldo, o così o così. Poi quando funziona adesso caldaia,
Oggi finito, eh?
Sì.
Domani io c'è tutto si <laughs>
Domani tu cucinare. Tranquillo.
Ok, grazie.